ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਗੱਲ ਕਰਾਂਗੇ ਮੌਜੂਦਾ ਹਾਲਾਤਾਂ ਦੇ ਉੱਤੇ ਕਿ ਸਾਡੇ ਹਾਲਾਤ ਬਣੇ ਕੀ ਨੇ, ਅਸੀਂ ਸਮਝ ਕੀ ਰਹੇ ਹਾਂ ਤੇ ਸਟੇਟ ਸਾਡੇ ਨਾਲ ਖੇਡ ਕਿਵੇਂ ਰਹੀ ਹੈ। ਆਪਾਂ ਦਸ ਕੁ ਮਿੰਟ ਗੱਲ ਕਰਨੀ ਹੈ, ਜ਼ਿਆਦਾ ਵੱਡੀ ਗੱਲ ਨਹੀਂ ਕਰਨੀ। ਆਪਾਂ ਗੱਲ ਕਰਾਂਗੇ ਕਿ ਐਡਾ ਵੱਡਾ ਸੰਘਰਸ਼ ਲੜਿਆ ਗਿਆ, ਉਸ ਸੰਘਰਸ਼ ਦੇ ਹਜ਼ਾਰਾਂ ਪਹਿਲੂ ਨੇ ਜਿਹਦੇ ਉੱਤੇ ਡਿਬੇਟ ਹੋ ਸਕਦੀ ਆ। ਮੇਰੀ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਖਾੜਕੂ ਸੰਘਰਸ਼ ਦੀ ਜਿਹੜੀ ਡਿਬੇਟ ਹੈ ਜਾਂ ਉਹਦੀ ਕੋਈ ਡਿਸਕਸ਼ਨ ਆ, ਉਹ ਫੇਸਬੁੱਕ ਦੇ ਉੱਤੇ ਇੱਕ ਬੰਦੇ ਵੱਲੋਂ ਪੋਸਟ ਪਾ ਕੇ ਨਹੀਂ ਹੋ ਸਕਦੀ। ਤੁਸੀਂ ਜਲੀਲ ਕਰ ਰਹੇ ਹੋ ਇਤਿਹਾਸ ਨੂੰ। ਤੁਸੀਂ ਇੱਕ ਪੋਸਟ ਪਾ ਕੇ ਆਪਣੇ ਘਰ ਬਹਿ ਜਾਂਦੇ ਹੋ, ਤੁਹਾਨੂੰ ਪਤਾ ਵੀ ਨਹੀਂ ਉੱਤੇ ਕੀ ਉਹਦਾ ਸੁਨੇਹਾ ਕੀ ਹੈ। ਕੁਝ ਸਿੱਖ ਸੰਘਰਸ਼ ਦੇ ਉੱਤੇ ਜੇ ਤੁਸੀਂ ਕੋਈ ਡਿਬੇਟ ਕਰਨੀ ਹੈ, ਕੋਈ ਗੱਲ ਕਰਨੀ ਹੈ ਤੇ ਕਿਤੇ ਪ੍ਰੋਗਰਾਮ ਰੱਖੋ। ਤੁਸੀਂ ਸਾਰੇ ਜਿੰਨੇ ਵੀ ਬੰਦੇ ਹੋ, ਮੈਂ ਇਹ ਨਹੀਂ ਕਹਿੰਦਾ ਵੀ ਇਹ ਪਲੇਟਫਾਰਮ ਮਾੜਾ ਵੀ ਤੁਸੀਂ ਫੇਸਬੁੱਕ ਤੇ ਵਿਦਵਾਨ ਹੋ ਜੀ, ਜੇ ਨਹੀਂ, ਮੈਂ ਇਹ ਗੱਲ ਬਿਲਕੁਲ ਨਹੀਂ ਕਹਿੰਦਾ। ਵਿਦਵਾਨ ਕੋਈ ਵੀ ਆ, ਇੱਕ ਜਰੀਆ ਆ, ਸੋਸ਼ਲ ਨੈਟਵਰਕ ਆ, ਅਸੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਮੈਂ ਵੀ ਸੋਸ਼ਲ ਨੈਟਵਰਕ ਤੇ ਹੀ ਗੱਲ ਕਰ ਰਿਹਾ, ਇਹ ਨਹੀਂ ਗੱਲ ਹੈ। ਮਸਲਾ ਇਹ ਆ ਵੀ ਜਿਹੜੀ ਜਿਹੜੀ ਗੱਲ ਦੀ ਤੁਸੀਂ ਚੋਣ ਕਰ ਰਹੇ ਹੋ, ਜਾਂ ਤਾਂ ਬਹੁਤ ਸੁਹਿਰਦਤਾ ਨਾਲ ਲਿਖੋ ਸਾਂਝਾ, ਜਾਂ ਤੁਹਾਨੂੰ ਉਨੀ ਸਮਝ ਹੋਵੇ। ਉਨੀ ਸਮਝ ਹੈ ਨਹੀਂ, ਆਪਾਂ ਇੱਕ ਪੋਸਟ ਪਾ ਦਿੰਦੇ ਆ, ਇੱਕ ਲਿਖ ਦਿੱਤਾ, ਪਿੱਛੇ ਜੇ ਚਮਕੀਲੇ ਦਾ ਰੌਲਾ ਚੱਲ ਰਿਹਾ ਉਹ 'ਚ ਵੀ ਫਿਰ ਚਮਕੀਲਾ ਕਿਉਂ ਮਾਰਤਾ, ਫਿਰ ਦੂਜੇ ਕਿਉਂ ਨਹੀਂ ਮਾਰੇ। ਇਹ ਗੱਲ ਜਮਾਂ ਹੀ ਬੇਹੂਦਗੀ ਆ। ਜਿਹੜੇ ਸੰਘਰਸ਼ ਹੁੰਦੇ ਨੇ ਉਹ ਸਿੰਬੋਲਿਕ ਇੱਕ ਮੈਸੇਜ ਦੇਣਾ ਹੁੰਦਾ, ਇਹ ਨਹੀਂ ਵੀ ਸਾਰੀ ਦੁਨੀਆ ਮਾਰ ਦੇਣੀ ਹੁੰਦੀ ਆ। ਐਂ ਥੋੜਾ ਕੋਈ ਗੱਲ ਹੈਗੀ ਏ ਵੀ ਫਲਾਣਾ ਵੀ ਮਾਰ ਦੋ, ਦੂਜਾ ਵੀ ਮਾਰ ਦੋ, ਐ ਨਹੀਂ। ਸਮਾਜ ਨੂੰ ਪਿਉਰੀਫਾਈ ਕਰਨ ਦਾ ਇੱਕ ਸਿਸਟਮ ਹੈ ਜਿਹਦੇ ਵਿੱਚ ਆਪਾਂ ਨੂੰ ਲੱਗਦਾ ਕਿ ਆਹ ਲੋਕ ਜਿਹੜੇ ਨੇ ਇਹ ਗੰਦ ਪਾ ਰਹੇ ਨੇ ਤੇ ਇੱਕ ਮੈਸੇਜ ਦੇਣਾ ਹੁੰਦਾ। ਹੁਣ ਤੁਸੀਂ ਇਹ ਦੱਸੋ ਵੀ ਜਿਹੜੇ ਲੋਕ ਧੀਆਂ ਦਾ ਕਤਲ ਕਰਦੇ ਨੇ, ਦਾਜ ਲੈਂਦੇ, ਦਾਜ ਪਿੱਛੇ ਕੁੜੀਆਂ ਨੂੰ ਮਾਰਦੇ, ਉਹ ਕੋਈ ਇੱਕਾ ਦੁੱਕਾ ਪਰਿਵਾਰ ਖਾੜਕੂਆਂ ਨੇ ਮਾਰੇ ਆ? ਮੇਰੇ ਮੈਨੂੰ ਪਤਾ ਆ ਕਿੱਥੇ ਕਿੱਥੇ ਮਾਰੇ ਆ। ਹੋਰ ਦੱਸੋ ਤੁਸੀਂ। ਫਿਰ ਤੁਸੀਂ ਕਹੋਗੇ ਵੀ ਸਾਰੀ ਕੁੜੀਆਂ ਨੂੰ ਤੰਗ, ਸਾਰੇ ਕਿਉਂ ਨਹੀਂ ਮਾਰੇ? ਇੱਕ ਮੈਸੇਜ ਦੇਣਾ, ਇੱਕ ਸੁਨੇਹਾ ਦੇਣਾ ਹੁੰਦਾ ਵੀ ਲੋਕੋ ਹਟ ਜਾਓ, ਨਹੀਂ ਤੇ ਆਹ ਕੁਛ ਹੋਊਗਾ। ਚਮਕੀਲੇ ਨੂੰ ਮਾਰਨ ਕਰਕੇ ਕਿਹਾ ਦੂਜੇ ਸੁਨੇਹਾ ਦਿੱਤਾ ਵੀ ਤੁਸੀਂ ਟਲ ਜਾਓ, ਬੰਦੇ ਬਣ ਜਾਓ, ਇਹ ਸੰਘਰਸ਼ ਚੱਲ ਰਿਹਾ, ਰੋਜ਼ ਸਿਵੇ ਬਲ ਰਹੇ ਆ ਤੇ ਤੁਸੀਂ ਆ ਜੀਜਾ ਲੱਕਮੈਨ ਨਾਲ ਤੁਸੀਂ ਕਨਸੈਪਟ ਦੇ ਉੱਤੇ ਤੋਂ ਪਾਸੇ ਹੋਵੋ। ਸੋਚੋ ਕਿ ਕਿਵੇਂ ਯੋਧੇ ਪੈਂਤੀ ਪੈਂਤੀ ਘੰਟੇ ਮੁਕਾਬਲਾ ਕਰਕੇ ਸ਼ਹੀਦ ਹੋ ਰਹੇ ਨੇ, ਤੁਹਾਡੀ ਮਾਨਸਿਕਤਾ ਨਾਲ ਖੇਡਿਆ ਜਾ ਰਿਹਾ। ਜੇ ਜਿਸ ਤਰ੍ਹਾਂ ਫਿਲਮ 'ਚ ਵਿਖਾਇਆ ਵੀ ਸਾਰੀ ਦੁਨੀਆ ਹੀ ਜਿਹੜੀ ਪੰਜਾਬ ਦੀ ਚਮਕੀਲੇ ਦੇ ਇਰਦ ਗਿਰਦ ਘੁੰਮ ਰਹੀ ਸੀ, ਫਿਰ ਫਿਰ ਭਾਈ ਤੂਫਾਨ ਦੇ ਭੋਗ ਤੇ ਆਉਣ ਵਾਲੇ ਬੰਦੇ ਕਿਹੜੇ ਸਨ? ਜਿਹੜਾ ਪੰਜ ਲੱਖ ਦਾ ਉੱਥੇ ਇਕੱਠ ਹੋਇਆ ਸੀ, ਕੌਣ ਲੋਕ ਸਨ ਉਹ? ਐ ਭੀੜਾਂ ਫੈਸਲੇ ਨਹੀਂ ਕਰਦੀਆਂ, ਐ ਭੀੜਾਂ ਵੇਖ ਕੇ ਤੁਸੀਂ ਫੈਸਲੇ ਨਹੀਂ ਕਰ ਸਕਦੇ। ਜੇ ਤੁਸੀਂ ਭੀੜਾਂ ਵੇਖ ਕੇ ਫੈਸਲੇ ਕਰਨੇ ਨੇ ਵੀ ਉਹਦੇ ਇਰਦ ਗਿਰਦ ਜਨਤਾ ਬੜੀ ਵਿਖਾਈ ਹੈ ਤੇ ਹਾਂ ਵੀ ਇਹ ਤੇ ਬੜਾ ਵੱਡਾ ਕਹਿਰ ਹੋ ਗਿਆ, ਐਡਾ ਵੱਡਾ ਗਲਤ ਫੈਸਲਾ ਲੈ ਲਿਆ ਆ, ਇਹ ਤਾਂ ਬੜੇ ਦਰਿੰਦੇ ਸੀ ਜੀ, ਵੇਖੋ ਇੱਕ ਗਾਉਣ ਵਾਲੇ ਨੂੰ ਮਾਰ ਦਿੱਤਾ।
ਐ ਨਹੀਂ ਹੁੰਦਾ ਹੁੰਦਾ। ਜੇ ਉਹ ਪ੍ਰਵਚਨ ਕਰਦਾ ਮਾਰਿਆ ਜਾਂਦਾ ਤੇ ਤੁਸੀਂ ਉਹਨੂੰ ਵੀ ਐਂ ਕਹਿਣਾ ਸੀ। ਜੇ ਗੁਰਬਚਨਾ ਨਿਰੰਕਾਰੀ ਮਾਰਿਆ ਤੇ ਤੁਸੀਂ ਉਹਦੇ ਉੱਤੇ ਵੀ ਜਿਹੜਾ ਰਿਐਕਸ਼ਨ ਰਿਐਕਸ਼ਨ ਆ ਉਹ ਕਿਸੇ ਗੱਲ ਕਰਕੇ ਹੋਇਆ। ਸੋ ਬੜੀਆਂ ਘਟਨਾਵਾਂ ਇਦਾਂ ਦੀਆਂ ਨੇ। ਭੀੜ ਜਿਹੜੀ ਆ ਉਹ ਸਰਸੇ ਵਾਲੇ ਦੇ ਦੁਆਲੇ ਬਹੁਤ ਆ। ਹੁਣ ਵੀ ਉਹਦੇ ਡੇਰਿਆਂ 'ਚ ਕੱਲੀ ਸਕਰੀਨ ਪ੍ਰੋਗਰਾਮ ਹੋਏ ਤੇ ਉੱਥੇ ਘੱਟੋ ਘੱਟ ਦੋ ਲੱਖ ਬੰਦਾ ਇਕੱਠਾ ਹੋ ਜਾਂਦਾ। ਫਿਰ ਉਹਨੂੰ ਮੰਨਣ ਲੱਗ ਜਾਈਏ। ਸ਼ੇਰਾਂ ਤੇ ਭੇਡਾਂ 'ਚ ਫਰਕ ਹੀ ਨਹੀਂ ਹੁੰਦਾ ਕੋਈ। ਸ਼ੇਰ ਜੰਗ ਲੜ ਰਹੇ ਸੀ ਮੈਦਾਨ ਦੇ ਵਿੱਚ, ਰਣ ਦੇਖ ਸੂਰਜ ਚਿੱਤ ਉਲਾਸ, ਵੱਧ ਵੱਧ ਕੇ ਲੜ ਰਹੇ ਸੀ ਤੇ ਉਸ ਸੰਘਰਸ਼ ਦੇ ਉੱਤੇ ਵਾਰਾਂ ਗਾਉਣ ਵਾਲੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਕਵੀਸ਼ਰ ਦੀ ਜੀਭ ਵੱਢ ਦਿੱਤੀ ਗਈ। ਬਣਾਓ ਖਾਂ ਉਹਦੇ ਉੱਤੇ ਫਿਲਮ। ਚਮਕੀਲਾ ਖਾੜਕੂਆਂ ਨੇ ਮਾਰਿਆ ਤੇ ਦੋ ਫਿਲਮਾਂ ਬਣ ਗਈਆਂ। ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਨੂੰ ਪੁਲਿਸ ਨੇ ਸ਼ਹੀਦ ਕੀਤਾ ਤੇ ਇੱਕ ਇੰਨਾ ਕੁ ਕਲਿੱਪ ਵੀ ਨਹੀਂ ਬਣਾ ਸਕੇ ਤੁਸੀਂ। ਮੇਜਰ ਸਿੰਘ ਸ਼ੂਰੇ ਵਾਲੇ ਨੂੰ ਸ਼ਹੀਦ ਕੀਤਾ, ਕਿਉਂ ਨਹੀਂ ਉੱਤੇ ਫਿਲਮ ਬਣਾਈ? ਬਾਬਾ ਬੋਹੜ ਜੋਗਾ ਸਿੰਘ ਜੋਗੀ ਕਵੀਸ਼ਰ ਦੇ ਪਰਿਵਾਰ ਨਾਲ ਜੋ ਹੋਇਆ, ਬਣਾਓ ਉੱਤੇ ਫਿਲਮ। ਹੱਦ ਹੀ ਹੋ ਗਈ ਆ। ਤੁਹਾਡੀ ਮਾਨਸਿਕਤਾ ਨਾਲ ਖੇਡਿਆ ਜਾ ਰਿਹਾ, ਤੁਹਾਡੇ ਦਿਮਾਗ ਨਾਲ ਖੇਡਿਆ ਜਾ ਰਿਹਾ ਆ। ਇੱਕ ਮਾਈਕ ਦੇ ਥੱਲੇ ਖਾਲਸਾ ਲਿਖਿਆ ਜਾਂਦਾ ਆ ਕਿ ਖਾਲਸਾ ਪੰਥ ਜਿਹੜਾ ਆ ਉਹ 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 ਮੈਸੇਜ ਦੇ ਰਹੇ ਨੇ ਵੀ ਉਹਦੇ ਨਾਲ ਸੀ। ਹੱਦ ਹੋ ਗਈ ਆ ਹਰ ਇੱਕ ਚੀਜ਼ ਦੀ। ਘਟਨਾਵਾਂ ਨੂੰ ਵੇਖਣ ਦਾ ਨਜ਼ਰੀਆ ਬਦਲੋ। ਐ ਨਹੀਂ ਐ ਨਹੀਂ ਹੁੰਦਾ। ਜੇ ਡਿਸਕਸ਼ਨ ਕਰਨੀ ਆ ਤਾਂ ਕਿਤੇ ਪ੍ਰੋਗਰਾਮ ਰੱਖੋ, ਇਹਦੇ ਉੱਤੇ ਹੀ ਡਿਬੇਟ ਕਰ ਲਓ, ਰੱਖ ਲਓ ਪ੍ਰੋਗਰਾਮ ਕਿਤੇ ਵੀ ਤੇ ਆਪਾਂ ਇਹ ਤੇ ਡਿਸਕਸ਼ਨ ਕਰ ਲਈ ਨਾ, ਜਵਾਬ ਦੇਵਾਂਗੇ ਇਸ ਇਸ ਗੱਲ ਦਾ ਵੀ ਕਿਉਂ ਤੇ ਕਿਵੇਂ। ਪਰ ਇੱਕ ਪੋਸਟ ਪਾ, ਇਹ ਜਿਹੜਾ ਨੈਸ਼ ਇਹ ਜਿਹੜਾ ਸਿਸਟਮ ਆ, ਇਹ ਆਪਾਂ ਨੂੰ ਸਮਾਜ 'ਚ ਮੈਸੇਜ ਦੇਣ ਵਾਸਤੇ ਆ, ਇਹ ਇਸ ਤਰ੍ਹਾਂ ਡਿਸਕਸ਼ਨ ਕਰਨ ਵਾਸਤੇ ਨਹੀਂ। ਜਿਵੇਂ ਤੁਹਾਨੂੰ ਮੈਸੇਜ ਦੇ ਰਿਹਾ, ਗੱਲ ਕਰ ਰਹੇ, ਐਵੇਂ ਗੱਲ ਕਰੋ, ਐ ਡਿਸਕਸ਼ਨ ਨਹੀਂ ਕਰਨੀ ਇਹਦੇ ਉੱਤੇ ਵੀ ਮੈਂ ਆਪਣਾ ਫੈਸਲਾ ਸੁਣਾ ਦਿਆਂ। ਨਹੀਂ, ਮੈਂ ਅਸੀਂ ਇਸ ਗੱਲ ਲਈ ਤਿਆਰ ਹਾਂ, ਤੁਸੀਂ ਆਓ, ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਆਪਾਂ ਬਹਿੰਦੇ ਹਾਂ। ਜਿਹੜੇ ਵੱਡੇ ਸਾਡੇ ਵਿਦਵਾਨ ਨੇ ਉਹ ਬੈਠਣਗੇ, ਜਿਹੜੇ ਬਹੁਤ ਵੱਡੇ ਵਿਦਵਾਨ ਨੇ ਜਿਨ੍ਹਾਂ ਨੇ ਇਹਦੇ ਉੱਤੇ ਲਿਖਿਆ, ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਉੱਤੇ ਲਿਖਿਆ, ਬੜੇ ਵਿਦਵਾਨ ਨੇ। ਮੈਂ ਨਾਂ ਨਹੀਂ ਕਿਸੇ ਦਾ ਲਵਾਂਗਾ ਕਿਉਂਕਿ ਫਿਰ ਉਹ ਹੋਰ ਤਰ੍ਹਾਂ ਦੀ ਗੱਲ ਹੋ ਜਾਂਦੀ ਆ। ਸਿੱਖ ਸੰਘਰਸ਼ ਦੇ ਉੱਤੇ ਇੰਨਾ ਵੱਡਾ ਸੰਘਰਸ਼ ਲੜਿਆ ਗਿਆ, ਤੁਹਾਨੂੰ ਸਮਝ ਹੀ ਹੈ ਨਹੀਂ ਕਿ ਤੁਹਾਡੇ ਯੋਧਿਆਂ ਨੇ ਕੀਤਾ ਕੀ ਹੈ ਇੱਥੇ, ਤੇ ਤੁਸੀਂ ਉਹਨਾਂ ਦੇ ਫੈਸਲਿਆਂ ਦੇ ਉੱਤੇ ਨਿੱਤ ਕਿੰਤੂ ਪਰੰਤੂ ਕਰਦੇ ਹੋ। ਕੋਈ ਕਿਤੇ ਬੈਠਾ ਕਰ ਰਿਹਾ, ਕੋਈ ਕਿਤੇ ਬੈਠਾ ਕਰ ਰਿਹਾ, ਕੋਈ ਲੇਖ। ਉਹ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਤੁਸੀਂ ਸੇਵਕ ਸਿੰਘ ਵੱਲੋਂ ਲਿਖੀ ਸ਼ਬਦ ਜੰਗ ਕਿਤਾਬ ਪੜ੍ਹੋ। ਤੁਸੀਂ ਪੜ੍ਹੋ ਭਾਈ ਦਲਜੀਤ ਸਿੰਘ ਬਿੱਟੂ ਵੱਲੋਂ ਲਿਖੀਆਂ ਹੋਈਆਂ ਦੋ ਕਿਤਾਬਾਂ ਪੜ੍ਹੋ ਤੁਸੀਂ, ਤੁਹਾਨੂੰ ਪਤਾ ਲੱਗੇ ਸਾਡੇ ਵੱਡਿਆਂ ਨੇ, ਸਾਡੇ ਭਰਾਵਾਂ ਨੇ ਕੀਤਾ ਕੀ ਆ।
ਇੱਕ ਪੰਡਾਲ ਦੇ ਵਿੱਚ ਸ਼ਹੀਦ ਭਾਈ ਰਾਜਵਿੰਦਰ ਸਿੰਘ ਰਾਜੂ ਦੀ ਮਾਤਾ ਆਉਂਦੀ ਆ ਤਾਂ ਕੋਈ ਉੱਠ ਕੇ ਫਤਿਹ ਵੀ ਨਹੀਂ ਬੁਲਾਉਂਦਾ। ਤੁਹਾਨੂੰ ਪਤਾ ਹੈ, ਤੁਹਾਨੂੰ ਚਮਕੀਲੇ ਤੇ ਲਿਖਣ ਦਾ ਬੜਾ ਸ਼ੌਂਕ ਆ, ਲਿਖੋ ਸਿੱਖ ਸੰਘਰਸ਼ ਦੇ ਉੱਤੇ, ਕਰੋ ਕੰਮ, ਬੜਾ ਕੰਮ ਕਰਨ ਵਾਲਾ ਪਿਆ ਆ। ਘਾਹ ਉੱਗ ਗਿਆ ਯੋਧਿਆਂ ਦੇ ਘਰਾਂ ਦੇ ਵਿੱਚ, ਟੋਟੇ ਟੋਟੇ ਕਰ ਦਿੱਤੇ ਗਏ ਸੂਰਮੇ। ਲਿਖੋ ਉਹਨਾਂ ਦੇ ਉੱਤੇ, ਵੱਡੀ ਲੇਖਣੀ ਲਿਖੋ। ਤੁਹਾਨੂੰ ਫਿਕਰ ਪੈ ਗਿਆ ਚਮਕੀਲੇ ਦਾ ਕਿ ਚਮਕੀਲਾ ਕੁਝ ਗੰਦਾ ਗਾਉਂਦਾ ਸੀ। ਨਹੀਂ ਨਹੀਂ, ਐ ਨਹੀਂ ਹੈ ਵੀ ਤੁਸੀਂ ਇੱਕ ਪਾਸੇ ਲੰਗਰ ਲਾਓ ਤੇ ਇੱਕ ਪਾਸੇ ਲੋਕਾਂ ਦੇ ਘਰ ਲੁੱਟੋ, ਐ ਨਹੀਂ ਹੁੰਦਾ। ਜਾਂ ਤਾਂ ਤੁਸੀਂ ਚੰਗੇ ਹੋ ਤੇ ਜਾਂ ਮਾੜੇ ਹੋ। ਨਹੀਂ, ਆਹ ਚੰਗਾ ਆ, ਮਾੜਾ ਆ, ਇੰਨਾ ਚੰਗਾ ਕਰਤਾ, ਇੰਨਾ ਮਾੜਾ ਕਰਤਾ। ਸੋ ਮੇਰੀ ਇਹ ਬੇਨਤੀ ਆ ਤੁਹਾਡੇ ਚਰਨਾਂ 'ਚ, ਮੈਂ ਬੜੀ ਵਾਰੀ ਇਹ ਗੱਲ ਕੀਤੀ ਆ ਕਿ ਇਹ ਜਿਹੜਾ ਸੰਘਰਸ਼ ਆ, ਇਹਦੀ ਡਿਸਕਸ਼ਨ ਸੋਸ਼ਲ ਨੈਟਵਰਕ ਤੇ ਨਹੀਂ ਹੋ ਸਕਦੀ, ਕਿਉਂਕਿ ਇਹ ਸੰਘਰਸ਼ ਖਤਮ ਨਹੀਂ ਹੋਇਆ। ਸੰਘਰਸ਼ ਤੇ ਕੱਲ੍ਹ ਅਜੇ ਅੰਮ੍ਰਿਤਸਰ ਆਇਆ ਆ, ਪਰਸੋਂ ਅਜੇ ਯੂਪੀ ਉੱਤਰਾਖੰਡ ਚ ਹੋ ਕੇ ਆਇਆ, ਸੰਘਰਸ਼ ਤਾਂ ਚੱਲ ਰਿਹਾ ਆ। ਤੇ ਇਹਦੇ ਉੱਤੇ ਕੀ ਡਿਸਕਸ਼ਨ ਕਰੋਗੇ ਤੁਸੀਂ? ਕੀ ਇਹਦੇ ਅੰਦਰਲੇ ਹਾਲਾਤ ਦੱਸੋਗੇ? ਕੀ ਇਹਦੀਆਂ ਥਿਓਰੇਟੀਕਲ ਗੱਲਾਂ ਦੱਸੋਗੇ? ਕੀ ਡਿਸਕਸ਼ਨ ਕਰੋਗੇ? ਡਿਸਕਸ਼ਨ ਜੇ ਚਮਕੀਲੇ ਤੇ ਡਿਸਕਸ਼ਨ ਹੋਈ ਆ ਤੇ ਫਿਰ ਭਾਈ ਦੀਪੇ ਤੇ ਕਿਉਂ ਨਹੀਂ ਹੋ ਰਹੀ? ਉੱਤੇ ਵੀ ਕਰੋ ਨਾ ਡਿਸਕਸ਼ਨ ਕਿ ਉਹ ਕੌਣ ਬੰਦਾ ਸੀ, ਕੌਣ ਬੰਦਾ ਸੀ, ਕੀ ਉਹਦੀ ਲੱਗਦੀ ਸੀ ਉਹਦੇ ਨਾਲ, ਕੀ ਸੱਚੀ ਉਹ ਜਾਤੀਵਾਦ ਸੀਗਾ? ਕਿ ਸੱਚੀ ਜਾਤੀਵਾਦ ਚ ਉਪਜੀ ਹੈ ਗੱਲ? ਨਹੀਂ, ਇਹ ਕੰਡੇ ਬੀਜੇ ਜਾ ਰਹੇ ਨੇ। ਜਿਹੜਾ ਅੰਮ੍ਰਿਤ ਦੇ ਬਾਟਾ ਸੀ ਉਹਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੁਰੂਆਂ ਦੇ ਸਿਧਾਂਤ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਇੰਦਰਾ ਨੂੰ ਮਾਰਨ ਵਾਲੇ ਕੌਣ ਸੀਗੇ? ਭਾਈ ਬੇਅੰਤ ਸਿੰਘ ਕੌਣ ਸੀ? ਪਤਾ ਕਰੋ ਹਾਂ ਫਿਰ। ਸਾਡੇ ਏਰੀਏ ਦਾ ਮਹਾਨ ਸਿੱਖ ਜਰਨੈਲ ਉਹ ਕੌਣ ਸੀ? ਪਤਾ ਕਰੋ ਹਾਂ। ਸੁੱਖੀ ਕਲਾਰਾਂ ਵਾਲਾ ਪਤਾ ਕਰੋ ਹਾਂ। ਭਾਈ ਗੁਰਦੀਪ ਸਿੰਘ ਰਾਜਲਾ ਕੌਣ ਸੀ? ਕਰੋ ਪਤਾ। ਨਹੀਂ ਪਤਾ ਕਰਨਾ ਤੁਸੀਂ। ਤੁਸੀਂ ਇਮਤਿਆਜ਼ ਅਲੀ ਸੋਚ ਸਕਦਾ ਸਾਡੀ ਕੌਮ ਬਾਰੇ? ਕਿੰਨਾ ਕੁ ਸੋਚ ਸਕਦਾ ਭਲਾ? ਜੇ ਉਹ ਸੋਚ ਸਕਦਾ ਤਾਂ ਉਹਨੂੰ ਕਹੋ ਦਿੱਲੀ ਦੀਆਂ ਹੋਈਆਂ ਘਟਨਾਵਾਂ ਦੇ ਉੱਤੇ ਸਹੀ ਫਿਲਮ ਬਣਾਏ, ਬਕਾਰਮਪੁਰ ਬਕਾਰੋ ਦੀ ਬਣਾਏ, ਜਿੱਥੇ ਸਾਡੇ ਬੰਦਿਆਂ ਨੂੰ ਜਿਉਂਦਿਆਂ ਭੱਠੀਆਂ 'ਚ ਸੁੱਟ ਦਿੱਤੇ ਗਏ, ਬਣਾਓ ਉੱਥੇ ਫਿਲਮ। ਕਾਨਪੁਰ ਦੀ ਬਣਾਓ, ਜਿੱਥੇ ਆਪਣੇ ਪਰਿਵਾਰ ਨੂੰ, ਆਪਣੀਆਂ ਧੀਆਂ ਨੂੰ ਵੱਢਣਾ ਪੈ ਗਿਆ, ਬਣਾਓ ਫਿਲਮ। ਬਣਾਓ ਫਿਲਮ ਕਿਵੇਂ ਛੋਟੇ ਬੱਚਿਆਂ ਨੂੰ ਤੰਦੂਰ 'ਚ ਸੁੱਟਿਆ ਗਿਆ। ਬੀਬੀ ਗੁਰਦੇਵ ਕੌਰ ਲੁਧਿਆਣੇ ਬੈਠੀ ਹੈ, ਜਾ ਕੇ ਕਰੋ ਉਹਦੇ ਨਾਲ ਗੱਲ।
ਕਰੋ ਗੱਲ, ਕਰੋ ਜੇ ਤੁਸੀਂ ਕਰਨੀ ਹੈ, ਨਹੀਂ ਕਰਨੀ ਤੁਸੀਂ ਗੱਲ। ਇੰਜ ਥੋੜ੍ਹਾ ਵੀ ਕੱਲ੍ਹ ਨੂੰ ਤੁਸੀਂ ਕਹੋ ਮੈਂ ਤਾਂ ਯਾਰ ਵੀ ਮੈਂ ਤਾਂ ਇੱਕ ਐਕਟਰ ਹਾਂ, ਮੈਨੂੰ ਆਰਡਰ ਆਇਆ ਮੈਂ ਫਿਲਮ ਬਣਾਤੀ, ਮੈਂ ਤਾਂ ਜੀ ਖਾਲੜਾ ਸਾਹਿਬ 'ਤੇ ਵੀ ਬਣਾਈ ਹੈ। ਨਹੀਂ, ਇਹ ਗੱਲ ਨਹੀਂ ਹੈ। ਤੁਹਾਨੂੰ ਕਨਸੈਪਟ ਦਿੱਤਾ ਗਿਆ, ਤੁਸੀਂ ਵੇਖਿਆ, ਤੁਸੀਂ ਉਹਦੀ ਬੱਲੇ ਬੱਲੇ ਕੀਤੀ ਵੀ ਹਾਂ ਬਹੁਤ ਵਧੀਆ, ਤੁਸੀਂ ਜਵਾਬ ਦੇਣਾ ਵੀ ਨਹੀਂ ਭਾਈ ਇਹਦੇ ਉੱਤੇ ਮੈਂ ਨਹੀਂ ਕੰਮ ਕਰਨਾ, ਹੋਰ ਕਰਾ ਲਓ ਕਿਸੇ ਤੋਂ। ਕਰਦਾ ਕੋਈ ਇਹ ਨਹੀਂ ਹੈ ਵੀ ਕੰਮ ਹੀ ਨਹੀਂ ਸੀ ਹੋਣਾ। ਤੁਸੀਂ ਤਾਂ ਜਵਾਬ ਦਿੰਦੇ, ਤੁਸੀਂ ਤਾਂ ਜਵਾਬ ਦਿੰਦੇ, ਦਿੰਦੇ ਜਵਾਬ ਨਹੀਂ, ਪਰ ਤੁਸੀਂ ਜਵਾਬ ਨਹੀਂ ਦੇ ਸਕਦੇ। ਤੁਸੀਂ ਕਿਤੇ ਨਾ ਕਿਤੇ ਸਟੇਟ ਦਾ ਕੰਮ ਕਰ ਰਹੇ ਹੋ। ਜੇ ਤੁਸੀਂ ਇਹੋ ਜਿਹੇ ਕੰਮ ਨਾ ਕਰੋਗੇ, ਤੁਸੀਂ ਇੱਕ ਪਾਸੇ ਬਚ ਕੇ ਪਤਲੀ ਗਲੀ ਲੰਘ ਕੇ ਉਹਦੀ ਜ਼ਹਿਰ ਮਿੱਠੇ 'ਚ ਲਪੇਟ ਕੇ ਕੌਮ ਦੇ ਸਾਹਮਣੇ ਪਰੋਸ ਰਹੇ ਹੋ। ਕੌਮ ਤੁਹਾਨੂੰ ਮਾਫ ਨਹੀਂ ਕਰੇਗੀ, ਕਦੀ ਵੀ ਮਾਫ ਨਹੀਂ ਕਰੇਗੀ। ਇਹ ਗੱਲ ਯਾਦ ਰੱਖਿਓ ਤੁਸੀਂ ਕਿ ਇਸ ਸੰਘਰਸ਼ ਦੇ ਉੱਤੇ ਧੂੜ ਪਾਉਣ ਵਾਲੇ ਬੰਦਿਆਂ ਦੇ ਹਿਸਾਬ ਹੋਣਗੇ, ਹੋਣਗੇ ਹੀ ਹੋਣਗੇ। ਮੈਂ ਤੁਹਾਨੂੰ ਦੱਸ ਦਿੱਤਾ ਗੱਲ, ਸਿੱਖ ਕੌਮ ਕਦੀ ਵੀ ਭੁੱਲਦੀ ਨਹੀਂ ਹੈ, ਸਦੀਆਂ ਤੱਕ ਨਹੀਂ ਭੁੱਲਦੀ ਆਪਣੇ ਦੁਸ਼ਮਣ ਨੂੰ। ਸੋ ਹੋਸ਼ 'ਚ ਰਹੋ। ਤੁਹਾਡੇ ਯੋਧਿਆਂ ਨੇ ਬੜੇ ਵੱਡੇ ਕਾਰਨਾਮੇ ਕੀਤੇ ਨੇ, ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਯਾਦ ਰੱਖੋ, ਇਸੇ ਸੰਘਰਸ਼ ਦੇ ਵਿੱਚ ਪ੍ਰੈਸਾਂ ਲਾ ਲਾ ਕੇ ਭਾਈ ਜਰਨੈਲ ਸਿੰਘ ਸਤਰਾਣੇ ਦੇ ਭਰਾ ਨੂੰ ਸ਼ਹੀਦ ਕੀਤਾ। ਇਸੇ ਸੰਘਰਸ਼ ਦੇਗਾਂ 'ਚ ਉਬਾਲਿਆ ਭਾਈ ਦੇਬੂ ਨੂੰ। ਬਣਾਓ ਉੱਤੇ ਫਿਲਮ, ਕਿਉਂ ਨਹੀਂ ਬਣਾਉਂਦੇ? ਐਡਾ ਵੱਡਾ ਕਨਸੈਪਟ ਹੈ, ਇੱਕ ਬੰਦੇ ਨੂੰ ਦੇਗ 'ਚ ਉਬਾਲ ਦਿੱਤਾ, ਇੱਕ ਬੰਦੇ ਦੇ ਟੋਟੇ ਕਰ ਦਿੱਤੇ ਕਿ ਬਣਾਓ ਫਿਲਮ, ਕਿਉਂ ਨਹੀਂ ਬਣਾਉਂਦੇ? ਫਿਰ ਕਹਿਣਗੇ ਵੀ ਫਿਰ ਉਹਨੂੰ ਕਿਹੜਾ ਫੁੱਲ ਪਾਤੇ। ਐ ਨਹੀਂ ਹੁੰਦਾ ਹੁੰਦਾ। ਸੇਵਾ ਔਖੀ ਹੈ, ਸਿੱਖੀ ਕਮਾਉਣੀ ਔਖੀ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਖੰਡੇ ਦੀ ਧਾਰ ਆਜੋ, ਐਵੇਂ ਨਹੀਂ ਕਿਸੇ ਨੇ ਕਿਹਾ, ਕਿਸੇ ਸ਼ਾਇਰ ਨੇ ਲਿਖਿਆ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਤੇ ਕਿਸੇ ਸ਼ਾਇਰ ਨੇ ਇਹ ਵੀ ਲਿਖਿਆ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਉਹ ਆਮ ਨਹੀਂ ਸੀਗੇ, ਉਹਨਾਂ ਨੂੰ ਪਤਾ ਸੀ ਕਿ ਛਾਤੀਆਂ 'ਚ ਛੇਕ ਹੋਣੇ ਨੇ, ਫਿਰ ਵੀ ਉਹ ਵਧੇ। ਕਰੋ ਉਹਦੇ ਉੱਤੇ ਗੱਲ, ਉੱਤੇ ਗਾਓ, ਉੱਤੇ ਲਿਖੋ। ਸਾਡੇ ਲੈਜੈਂਡ, ਪੰਜਾਬ ਦੀ ਕੋਇਲ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ। ਮੈਂ ਇਹ ਅਸੀਂ ਮੋਹਾਲੀ ਤੋਂ ਅੰਮ੍ਰਿਤਸਰ ਜਾ ਰਹੇ ਸੀ ਕਿਸੇ ਕੰਮ ਕਿ ਸ਼ਾਇਦ ਫਰੀਦਕੋਟ ਜਾ ਰਹੇ ਸੀ, ਤੇ ਰਸਤੇ ਵਿੱਚ ਮੈਂ ਪੰਜਾਬ ਦੇ ਬਹੁਤ ਵੱਡੇ ਰਾਈਟਰ ਅਮਰਦੀਪ ਸਿੰਘ ਗਿੱਲ ਹੋਣਾਂ ਨੂੰ, ਕੁਦਰਤੀ ਅਸੀਂ ਇਕੱਠੇ ਸੀ, ਮੈਂ ਉਹ ਸੁਣਾਈ। ਜਦੋਂ ਸੁਣਾਈ, ਜਦੋਂ ਉਹਨੇ ਭਾਈ ਸੰਘੇ ਵਾਲੀ ਹੇਕ ਲਾਈ ਤਾਂ ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ, ਉੱਚੀ ਉੱਚੀ ਰੋ ਪਿਆ। ਕਹਿੰਦਾ, ਬਾਈ ਬੰਦ ਕਰ ਦੇ, ਮੇਰੇ ਤੋਂ ਨਹੀਂ ਸੁਣਿਆ ਜਾ ਸਕਦਾ ਇਹ। ਕਹਿੰਦਾ ਐਡਾ ਵੱਡਾ ਐਡਾ ਵੱਡਾ ਕਲਾਕਾਰ, ਓ ਹੋ ਹੋ ਹੋ, ਕਹਿੰਦਾ ਐਡਾ ਜ਼ੁਲਮ। ਤੇ ਪ੍ਰੋਡਿਊਸਰ ਬਣੋ ਤੇ ਤੁਹਾਨੂੰ ਫਿਲਮ ਬਣਾ ਕੇ ਵਿਖਾਈ ਬਾਈ ਅਮਰਦੀਪ ਸਿੰਘ ਗਿੱਲ ਤੁਹਾਨੂੰ ਬਣਾ ਕੇ ਵਿਖਾਊਗਾ ਫਿਲਮ, ਕਵੀਸ਼ਰ ਵੈਬ ਸੀਰੀਜ਼ ਵੀ ਬਣਾ ਕੇ ਵਿਖਾਊ। ਕਰੋ ਹੀ ਇਹ ਹਿੰਮਤ। ਪਰ ਤੁਸੀਂ ਪ੍ਰੋਡਿਊਸ ਕਿਹਨੂੰ ਕਰਨਾ ਹੈ? ਕੁਲਚੇ ਛੋਲਿਆਂ ਨੂੰ। ਤੁਸੀਂ ਪ੍ਰੋਡਿਊਸ ਕਿਹਨੂੰ ਕਰਨਾ ਹੈ? ਭੰਡਾਂ ਨੂੰ। ਤੁਸੀਂ ਪ੍ਰੋਡਿਊਸਰ ਕਿਹਦੇ ਹੋ? ਤੁਸੀਂ ਪੰਥ ਲਈ ਬਣੀਆਂ ਚੀਜ਼ਾਂ ਦੇ ਪ੍ਰੋਡਿਊਸਰ ਨਹੀਂ ਹੋ। ਰੱਬੀ ਕੰਧੋਲਾ ਬਣਾਈ ਪੂਲੇ ਤੇ ਫਿਲਮ, ਕਿੰਨਾ ਕੁ ਪ੍ਰੋਡਿਊਸਰ ਕਰਤਾ ਤੁਸੀਂ? ਉਹ ਵੀ ਫਿਲਮ ਕਿਸੇ ਸਿੱਖ ਨੇ ਪ੍ਰੋਡਿਊਸ ਨਹੀਂ ਕੀਤੀ। ਕਰੋੜਾਂ ਅਰਬਾਂ ਰੁਪਈਆ ਤੁਹਾਡੇ ਕੋਲ, ਸਾਰਾ ਦਿਨ ਸਲਾਹਾਂ ਕਰਦੇ, ਰੇਂਜ ਰੋਵਰ ਲਈਏ, ਡਿਫੈਂਡਰ ਲਈਏ। ਮਰ ਜਾਓ, ਨਾਲ ਲੈ ਜਾਓ, ਵਿੱਚ ਬਹਿ ਕੇ ਨਾਲ ਚਲੇ ਜਾਓ, ਇਹਦੇ ਉੱਤੇ ਜਾਇਓ ਉੱਪਰ ਨੂੰ, ਇਹਦੇ ਵਿੱਚ ਬਹਿ ਕੇ ਉੱਪਰ ਨੂੰ ਜਾਇਓ, ਪੰਥ ਲਈ ਪੈਸਾ ਨਾ ਲਾਇਓ। ਬਣੋ ਪ੍ਰੋਡਿਊਸਰ, ਤੁਹਾਨੂੰ ਸਿੱਖ ਸੰਘਰਸ਼ ਦੇ ਉੱਤੇ ਫਿਲਮਾਂ ਬਣਾ ਕੇ ਵਿਖਾਉਣ ਬੰਦੇ, ਮੈਂ ਦਿੰਨਾ ਬੰਦੇ ਤੁਹਾਨੂੰ ਜਿਹੜੇ ਬਣਾਉਣਗੇ, ਪਰ ਤੁਸੀਂ ਨਹੀਂ ਲਾਉਣੇ ਪੈਸੇ। ਮੁਰਦਿਆਂ ਨੂੰ ਕੌਣ ਸਮਝਾਵੇ? ਸੋ ਖੁੱਲ੍ਹੀਆਂ ਅੱਖਾਂ ਨਾਲ ਮੈਂ ਆਪਣੇ ਭੈਣ ਭਰਾਵਾਂ ਜਿਹੜੇ ਫੇਸਬੁੱਕ ਤੇ ਲਿਖਦੇ ਨੇ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਤੁਸੀਂ ਹੋਸ਼ 'ਚ ਆਓ, ਇੱਕ ਚੀਜ਼ ਨੂੰ ਨਾ ਵੇਖੋ। ਕੋਈ ਵੀ ਐਕਸ਼ਨ ਰਿਐਕਸ਼ਨ, ਇਹ ਦੋਨਾਂ ਚੀਜ਼ਾਂ ਦੇ ਉੱਤੇ ਤੁਸੀਂ ਪੜਤਾਲ ਕਰਨੀ ਆ ਕਿ ਆ ਜਿਹੜਾ ਐਕਸ਼ਨ ਹੋਇਆ ਆ, ਇਹਦੇ ਪਿੱਛੇ ਇਹਦੇ ਪਿੱਛੇ ਇਹ ਜਿਹੜਾ ਰਿਐਕਸ਼ਨ ਦਿੱਤਾ ਗਿਆ, ਇਹਦੇ ਪਿੱਛੇ ਐਕਸ਼ਨ ਕੀ ਸੀ। ਕੋਈ ਐਕਸ਼ਨ ਹੁੰਦਾ ਜਿਹਦਾ ਰਿਐਕਸ਼ਨ ਹੁੰਦਾ ਹੈ, ਇਹਦੇ ਉੱਤੇ ਪੜਤਾਲ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।